ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਕਿ ਸਾਡੇ ਘਰ ਵਾਲੇ ਸ਼ਰਾਬ ਛੱਡ ਦੇਣ ਜਾਂ ਕਿਸੇ ਹੋਰ ਭੈਣ ਭਰਾ ਨੇ ਸ਼ਰਾਬ ਛੱਡਣੀ ਹੋਵੇ, ਸਾਧ ਸੰਗਤ ਜੀ, ਉਹ ਚਾਹੁੰਦੇ ਨੇ ਛੱਡਣਾ ਤੇ ਚਾਹੁੰਦੇ ਨੇ, ਪਰ ਉਹ ਛੱਡ ਨਹੀਂ ਪਾਉਂਦੇ, ਉਹ ਮਜਬੂਰ ਹੁੰਦੇ ਨੇ। ਤਾਂ ਸਾਧ ਸੰਗਤ ਜੀ, ਉਹ ਇਹ ਜੁਗਤੀ ਵਰਤ ਲੈਣ, ਸੰਤ ਮਹਾਂਪੁਰਸ਼ਾਂ ਜੀ ਦੀ ਦੱਸੀ ਹੋਈ ਇਹ ਜੁਗਤੀ ਨੂੰ ਵਰਤ ਲੈਣ, ਉਹ ਦਿਨਾਂ ਦੇ ਵਿੱਚ ਸ਼ਰਾਬ ਛੱਡ ਦੇਣਗੇ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਪੂਰੀ ਵਿਧੀ ਇਸ ਕਥਾ ਦੇ ਵਿੱਚ ਸਾਂਝੀ ਕਰਾਂਗੇ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ videos ਨੂੰ ਵੇਖ ਸਕੋ। ਸਾਧ ਸੰਗਤ ਜੀ, ਨਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਸਾਡਾ ਕੰਮ ਹੈ ਬਾਣੀ ਦੇ ਨਾਲ ਜੁੜਨਾ ਤੇ ਦੂਸਰਿਆਂ ਨੂੰ ਜੋੜਨਾ। ਸਾਧ ਸੰਗਤ ਜੀ, ਜੇ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਵਾਹਿਗੁਰੂ ਜੀ ਸਾਡਾ ਭਲਾ ਕਰਾਂਗੇ। ਸਾਧ ਸੰਗਤ ਜੀ, ਤੁਸੀਂ ਵੀ ਅੱਜ ਤੋਂ ਇਹ ਗੱਲ ਪੱਲੇ ਬੰਨ੍ਹ ਲਓ ਕਿ ਜੇ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਵਾਹਿਗੁਰੂ ਜੀ ਸਾਡਾ ਭਲਾ ਕਰਾਂਗੇ। ਸਾਧ ਸੰਗਤ ਜੀ, ਅਸੀਂ ਜੋ ਬੀਜਾਂਗੇ ਨਾ, ਸਾਡੀ ਜ਼ਿੰਦਗੀ ਵਿੱਚ ਵੀ ਉਹੀ ਹੋਣਾ ਹੈ। ਜੋ ਬੀਜਾਂਗੇ ਉਹੀ ਵੱਢਣਾ ਹੈ। ਸਾਧ ਸੰਗਤ ਜੀ, ਜਿਸ ਨੂੰ ਇਹ ਗੱਲ ਸਮਝ ਆ ਗਈ ਨਾ, ਉਹ ਅੱਜ ਤੋਂ ਬਾਅਦ ਕਿਸੇ ਦਾ ਬੁਰਾ ਨਹੀਂ ਕਰੇਗਾ, ਕਿਸੇ ਨਾਲ ਗਲਤ ਨਹੀਂ ਕਰੇਗਾ, ਕਿਸੇ ਨਾਲ ਠੱਗੀ ਨਹੀਂ ਕਰੇਗਾ। ਸਾਧ ਸੰਗਤ ਜੀ, ਜਿਨ੍ਹਾਂ ਨੇ ਇਹ ਗੱਲ ਪੱਲੇ ਬੰਨ੍ਹ ਲਈ, ਉਹਨਾਂ ਦੀ ਜ਼ਿੰਦਗੀ ਵਿੱਚ ਸੁਧਾਰ ਹੋ ਜਾਏਗਾ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਇੱਕ ਵਾਰੀ ਦੀ ਗੱਲ ਹੈ ਭਾਈ, ਸਾਧ ਸੰਗਤ ਜੀ, ਇੱਕ ਮਾਤਾ ਜੀ ਆਪਣੇ ਪਤੀ ਨੂੰ ਨਾਲ ਲੈ ਕੇ ਹੰਸਾਲੀ ਸਾਹਿਬ ਸੰਤ ਮਹਾਂਪੁਰਸ਼ਾਂ ਜੀ ਦੇ ਡੇਰੇ ਚਲੇ ਗਏ। ਸਾਧ ਸੰਗਤ ਜੀ, ਉਹ ਮਾਤਾ ਜੀ ਬਹੁਤ ਦੁਖੀ ਸੀ ਕਿਉਂਕਿ ਉਸਦਾ ਘਰ ਵਾਲਾ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ। ਸਾਧ ਸੰਗਤ ਜੀ, ਉਹ ਬਹੁਤ ਜ਼ਿਆਦਾ ਪਰੇਸ਼ਾਨ ਸੀ। ਸਾਧ ਸੰਗਤ ਜੀ, ਜਦੋਂ ਉਸਨੂੰ ਕੋਈ ਰਸਤਾ ਨਹੀਂ ਲੱਭਿਆ ਤਾਂ ਉਹ ਸੰਤ ਮਹਾਂਪੁਰਸ਼ਾਂ ਜੀ ਦੇ ਡੇਰੇ ਚਲੇ ਗਏ। ਸਾਧ ਸੰਗਤ ਜੀ, ਉਹ ਪਿੰਡ ਦਾ ਸਰਪੰਚ ਸੀ। ਜੋ ਉਸਦਾ ਘਰ ਵਾਲਾ ਸੀ ਨਾ, ਉਹ ਪਿੰਡ ਦਾ ਸਰਪੰਚ ਸੀ, ਮੀਨਸ ਕਿ ਪਿੰਡ ਦਾ ਮੁਖੀ ਸੀ। ਸਾਧ ਸੰਗਤ ਜੀ, ਜਦੋਂ ਉਹ ਮਹਾਂਪੁਰਸ਼ਾਂ ਜੀ ਨੂੰ ਮੱਥਾ ਟੇਕਣ ਲੱਗੇ ਸਾਧ ਸੰਗਤ ਜੀ, ਤਾਂ ਉਹ ਬੀਬੀ ਜੀ ਕਹਿੰਦੇ, ਬਾਬਾ ਜੀ ਮੈਂ ਬਹੁਤ ਦੁਖੀ ਹਾਂ, ਮੇਰਾ ਘਰ ਵਾਲਾ ਸ਼ਰਾਬ ਪੀ ਕੇ ਬਹੁਤ ਤੰਗ ਕਰਦਾ ਹੈ। ਤਾਂ ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ, ਭਾਈ ਤੂੰ ਤੇ ਮੁਖੀ ਹੈ, ਤੇਰੀ ਤਾਂ ਸਿਫਤ ਕਰਦੇ ਹਾਂ ਅਸੀਂ, ਪਰ ਤੂੰ ਸ਼ਰਾਬ ਪੀਂਦਾ ਹੈ, ਇਹ ਤੇਰੇ ਵਾਸਤੇ ਚੰਗੀ ਗੱਲ ਨਹੀਂ। ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ, ਸ਼ਰਾਬ ਤੇ ਨਹੀਂ ਪੀਂਦਾ, ਬਾਬਾ ਜੀ ਨੂੰ ਕਹਿੰਦਾ। ਸਾਧ ਸੰਗਤ ਜੀ, ਉਹ ਸਰਪੰਚ ਚੌਂਕ ਗਿਆ। ਸਾਧ ਸੰਗਤ ਜੀ, ਪਰ ਉਸਨੇ ਸੱਚ ਬੋਲਿਆ, ਕਹਿੰਦਾ, ਹਾਂਜੀ ਬਾਬਾ ਜੀ, ਹਾਂਜੀ ਮਹਾਂਪੁਰਸ਼ੋ, ਮੈਂ ਸ਼ਰਾਬ ਪੀਂਦਾ ਹਾਂ। ਸਾਧ ਸੰਗਤ ਜੀ, ਮਹਾਂਪੁਰਸ਼ ਹੱਸਣ ਲੱਗ ਪਏ। ਸਾਧ ਸੰਗਤ ਜੀ, ਮਹਾਂਪੁਰਸ਼ ਕਹਿੰਦੇ, ਮਰਦ ਨਿਕਲਿਆ, ਮਰਦ, ਕਿਉਂਕਿ ਤੂੰ ਸੱਚ ਬੋਲਿਆ, ਝੂਠ ਨਹੀਂ ਬੋਲਿਆ। ਨਹੀਂ ਤਾਂ ਬਹੁਤ ਬਹੁਤ ਇੱਦਾਂ ਦੀ ਸੰਗਤ ਆਉਂਦੀ ਹੈ ਸਾਡੇ ਕੋਲ, ਜਿਹੜੇ ਕਹਿੰਦੇ ਨੇ ਅਸੀਂ ਸ਼ਰਾਬ ਨਹੀਂ ਪੀਂਦੇ, ਅਸੀਂ ਰੋਜ਼ ਨਹੀਂ ਪੀਂਦੇ, ਅਸੀਂ ਕਦੀ ਕਦੀ ਪੀਂਦੇ ਹਾਂ, ਜਦੋਂ ਕੋਈ ਵਿਆਹ ਸ਼ਾਦੀ ਆ ਜਾਵੇ ਬਸ ਉਦੋਂ ਹੀ ਪੀਂਦੇ ਹਾਂ। ਸਾਧ ਸੰਗਤ ਜੀ ਕਹਿੰਦੇ, ਪਰ ਤੂੰ ਮਰਦ ਨਿਕਲਿਆ ਕਿਉਂਕਿ ਤੂੰ ਸੱਚ ਬੋਲਿਆ। ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ, ਛੱਡ ਦੇ ਭਾਈ, ਚੰਗੀ ਨਹੀਂ ਹੁੰਦੀ। ਸਾਧ ਸੰਗਤ ਜੀ, ਬਾਬਾ ਜੀ ਨੇ ਦੋ ਵਾਰ ਉਸਨੂੰ ਕਿਹਾ, ਕਹਿੰਦੇ ਛੱਡ ਦੇ ਭਾਈ, ਇਹ ਚੰਗੀ ਨਹੀਂ ਹੁੰਦੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਜਦ ਪੀਤੇ ਮਤ ਦੂਰ ਹੋਏ, ਆਪਣਾ ਪਰਾਇਆ ਨਾ ਪਛਾਣਈ, ਖਸਮੋਂ ਧੱਕੇ ਖਾਏ। ਜਦ ਪੀਤਿਆਂ ਮਤ ਦੂਰ ਹੋਏ, ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ। ਸਾਧ ਸੰਗਤ ਜੀ, ਕਹਿੰਦੇ ਸ਼ਰਾਬ ਪੀ ਕੇ ਬੰਦੇ ਨੂੰ ਆਪਣੀ ਮੱਤ ਬੁੱਧ ਭੁੱਲ ਜਾਂਦਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਬਾਬਾ ਜੀ ਨੇ ਫੇਰ ਉਸ ਨੂੰ ਦੂਜੀ ਵਾਰ ਕਿਹਾ, ਕਹਿੰਦੇ ਭਾਈ ਛੱਡ ਦੇ, ਇਹ ਤੇਰੇ ਵਾਸਤੇ ਚੰਗੀ ਨਹੀਂ ਹੈ। ਕਹਿੰਦਾ, ਬਾਬਾ ਜੀ ਮੈਂ ਛੱਡ ਨਹੀਂ ਸਕਦਾ, ਮੇਰੇ ਵੱਸ ਨਹੀਂ ਹੈ। ਸਾਧ ਸੰਗਤ ਜੀ, ਬਾਬਾ ਜੀ ਬਹੁਤ ਹੱਸੇ। ਬਾਬਾ ਜੀ ਕਹਿੰਦੇ, ਤੂੰ ਮਰਦ ਨਿਕਲਿਆ, ਤੂੰ ਸੱਚ ਬੋਲਿਆ ਨਾ, ਤੂੰ ਮਰਦ ਨਿਕਲਿਆ, ਮੈਂ ਛੱਡ ਨਹੀਂ ਸਕਦਾ।
ਸਾਧ ਸੰਗਤ ਜੀ, ਕਦੀ ਸਾਡੇ ਅੱਗੇ ਕਹਿ ਦਿੰਦੇ ਨੇ ਛੱਡ ਦੇਵਾਂਗੇ। ਬਹੁਤ ਸੰਗਤ ਸਾਧ ਸੰਗਤ ਜੀ ਇੱਦਾਂ ਦੀ ਹੁੰਦੀ ਹੈ ਜਿਹੜੇ ਗੁਰੂ ਅੱਗੇ ਕਹਿੰਦੇ ਨੇ ਅਸੀਂ ਛੱਡ ਦੇਵਾਂਗੇ, ਹੁਣ ਨਹੀਂ ਹੱਥ ਲਾਵਾਂਗੇ, ਪਰ ਕਰੀ ਸਭ ਕੁਝ ਜਾਂਦੇ ਨੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਫਿਰ ਬਾਬਾ ਜੀ ਨੇ ਉਹਨੂੰ ਕਿਹਾ, ਕਹਿੰਦੇ ਭਾਈ ਛੱਡ ਦੇ। ਤੀਜੀ ਵਾਰ ਬਾਬਾ ਜੀ ਨੇ ਕਿਹਾ, ਕਹਿੰਦੇ ਭਾਈ ਛੱਡ ਦੇ। ਕਹਿੰਦਾ ਬਾਬਾ ਜੀ ਮੈਂ ਛੱਡ ਨਹੀਂ ਸਕਦਾ। ਸਾਧ ਸੰਗਤ ਜੀ, ਜਦੋਂ ਬਾਬਾ ਜੀ ਨੇ ਦੇਖਿਆ ਭਾਈ ਇਹ ਬੇਵਸ ਹੈ, ਬਿਲਕੁਲ ਆਪਣੇ ਔਗੁਣਾਂ ਤੋਂ ਬੇਵਸ ਹੈ, ਤਾਂ ਸਾਧ ਸੰਗਤ ਜੀ ਬਾਬਾ ਜੀ ਕਹਿੰਦੇ ਭਾਈ ਨਹੀਂ ਛੱਡ ਸਕਦਾ? ਕਹਿੰਦਾ ਬਾਬਾ ਜੀ ਨਹੀਂ ਛੱਡ ਸਕਦਾ। ਬਾਬਾ ਜੀ ਕਹਿੰਦੇ ਭਾਈ ਫਿਰ ਇੱਕ ਕੰਮ ਕਰ ਲੈ। ਕਹਿੰਦਾ ਬਾਬਾ ਜੀ ਸੱਤ ਵਚਨ। ਸਾਧ ਸੰਗਤ ਜੀ, ਜਿੰਨੀ ਬਾਣੀ ਪੜ੍ਹਦਾ ਹੈ, ਸਾਧ ਸੰਗਤ ਜੀ ਧਿਆਨ ਦੇਣਾ, ਬਾਬਾ ਜੀ ਨੇ ਵਚਨ ਕੀਤੇ, ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਨੇ ਵਚਨ ਕੀਤੇ। ਸਾਧ ਸੰਗਤ ਜੀ, ਇਹ ਸੱਚੀ ਘਟਨਾ ਹੈ, ਇਹ ਸਾਡੇ ਪਰਿਵਾਰ ਵਿੱਚ ਹੀ ਹੋਈ ਹੈ। ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ ਭਾਈ ਜਿੰਨੀ ਬਾਣੀ ਪੜ੍ਹਦਾ ਹੈ ਨਾ ਪੜ੍ਹੀ ਜਾ, ਇੱਕ ਪਾਠ ਸੁਖਮਨੀ ਸਾਹਿਬ ਦਾ ਵਧਾ ਦੇ। ਸਾਧ ਸੰਗਤ ਜੀ, ਕਹਿੰਦਾ ਬਾਬਾ ਜੀ ਸੱਤ ਵਚਨ। ਸਾਧ ਸੰਗਤ ਜੀ ਕਹਿੰਦੇ ਭਾਈ ਸੱਤਵੇਂ ਦਿਨ ਦੇਗ ਕੜਾਹ ਪ੍ਰਸ਼ਾਦ ਦੀ ਬਣਾ ਕੇ ਸਤਿਗੁਰੂ ਅੱਗੇ ਅਰਦਾਸ ਕਰਨੀ ਹੈ, ਸਤਿਗੁਰ ਜੀ ਮੇਰੀ ਸ਼ਰਾਬ ਛਡਾ ਦਿਓ। ਸਾਧ ਸੰਗਤ ਜੀ ਕਹਿੰਦਾ ਬਾਬਾ ਜੀ ਸੱਤ ਵਚਨ। ਕਹਿੰਦਾ ਬਾਬਾ ਜੀ ਇਹ ਮੈਂ ਕੰਮ ਕਰ ਲਵਾਂਗਾ। ਸਾਧ ਸੰਗਤ ਜੀ ਬਾਬਾ ਜੀ ਕਹਿੰਦੇ ਇਹ ਕਰਨਾ ਹੈ ਕੰਮ। ਜਦੋਂ ਬਾਬਾ ਜੀ ਉਹ ਕਮਰੇ ਵਿੱਚੋਂ ਬਾਹਰ ਚਲੇ ਗਿਆ, ਬਾਬਾ ਜੀ ਦੀ ਕੋਠੜੀ ਜਿੱਥੇ ਬਾਬਾ ਜੀ ਬੈਠਦੇ ਹੁੰਦੇ ਸਨ, ਜਦੋਂ ਉਸ ਉਸ ਕੋਠੜੀ ਦੇ ਵਿੱਚੋਂ ਬਾਹਰ ਚਲੇ ਗਿਆ ਤਾਂ ਸਾਧ ਸੰਗਤ ਜੀ ਜਿਹੜੇ ਉੱਥੇ ਦੇ ਇੱਕ ਦੋ ਸੇਵਾਦਾਰ ਸੀ ਬਾਬਾ ਜੀ ਨੂੰ ਕਹਿੰਦੇ, ਬਾਬਾ ਜੀ ਤੁਸੀਂ ਇਹ ਕੀ ਕਹਿ ਦਿੱਤਾ? ਤੁਸੀਂ ਤਾੜਨਾ ਸੀ, ਤੁਸੀਂ ਉਹਨੂੰ ਕਹਿਣਾ ਸੀ ਜੇ ਛੱਡਣੀ ਹੈ ਤੇ ਛੱਡ ਦੇ, ਨਹੀਂ ਇੱਥੋਂ ਚਲਿਆ ਜਾ। ਸਾਧ ਸੰਗਤ ਜੀ ਬਾਬਾ ਜੀ ਕਹਿੰਦੇ ਭਾਈ ਉਹ ਬੇਵਸ ਹੈ, ਉਹ ਨਹੀਂ ਛੱਡ ਸਕਦਾ। ਬਾਬਾ ਜੀ ਕਹਿੰਦੇ ਭਾਈ ਜਿਹੜੀ ਨਾਲ ਦਵਾਈ ਦਿੱਤੀ ਹੈ ਉਹ ਨਹੀਂ ਦੇਖੀ, ਤੁਸੀਂ ਸਮਝੇ ਨਹੀਂ।
ਸਾਧ ਸੰਗਤ ਜੀ, ਕਹਿੰਦੇ ਜਦੋਂ ਆਪਣੇ ਔਗੁਣ ਪ੍ਰਤੀ ਜਦੋਂ ਇੱਕ ਪਾਠ ਰੋਜ਼ ਸੁਖਮਨੀ ਸਾਹਿਬ ਦਾ ਕਰੇਗਾ, ਸਤਿਗੁਰ ਇਸ ਲਈ ਮੈਂ ਸ਼ਰਾਬ ਛੱਡਣ ਲਈ ਇਹ ਪਾਠ ਕਰ ਰਿਹਾ ਵਾਂ, ਮੇਰੇ ਕੋਲੋਂ ਸ਼ਰਾਬ ਨਹੀਂ ਛੱਡੀ ਜਾਂਦੀ, ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ, ਮੇਰੀ ਸ਼ਰਾਬ ਛਡਾ ਦਿਓ। ਸਾਧ ਸੰਗਤ ਜੀ, ਗੁਰੂ ਵਿੱਧ ਬਣਾਏਗਾ ਭਾਈ, ਗੁਰੂ ਵਿੱਧ ਬਣਾਏਗਾ। ਇਹ ਔਗੁਣ ਆ ਨਾ ਜਿਹੜੀ ਜ਼ਿੰਦਗੀ ਵਿੱਚ ਕਿਵੇਂ ਕੱਢਣਾ ਵਾ, ਸਾਧ ਸੰਗਤ ਜੀ, ਇਹ ਪ੍ਰਭੂ ਪਰਮਾਤਮਾ ਹੀ ਜਾਣਦਾ ਹੈ ਕਿ ਬੰਦੇ ਦੀ ਜ਼ਿੰਦਗੀ ਵਿੱਚ ਔਗੁਣ ਨੂੰ ਕਿਵੇਂ ਕੱਢਣਾ ਹੈ। ਕਿਸੇ ਦੇ ਮਨ ਵਿੱਚ ਕੁਝ ਰਹਿ ਨਾ ਜਾਵੇ, ਇਸ ਕਰਕੇ ਸਾਧ ਸੰਗਤ ਜੀ ਸੁਖਮਨੀ ਸਾਹਿਬ ਵਿੱਚ ਵੇਰਵਾ ਦਿੱਤਾ ਹੈ। ਸਾਧ ਸੰਗਤ ਜੀ, ਜਿਹੜੇ ਗੁਰੂ ਸਾਹਿਬਾਨ ਆ, ਗੁਰੂ ਪਰਮਾਤਮਾ, ਸਾਧ ਸੰਗਤ ਜੀ, ਗੁਰੂ ਡਿਊਟੀ ਲੈਂਦੇ ਨੇ ਭਾਈ, ਆਪਣੀ ਗਲ ਵਿੱਚ ਪੱਲਾ ਪਾ ਕੇ ਅਰਦਾਸ ਕਰੋ, ਸਤਿਗੁਰ ਮੇਰੇ ਵੱਸ ਨਹੀਂ, ਸਤਿਗੁਰ ਜੀ ਕਿਸੇ ਨਾ ਕਿਸੇ ਤਰੀਕੇ ਨਾਲ ਮੇਰੀ ਸ਼ਰਾਬ ਛਡਾ ਦਿਓ। ਸਾਧ ਸੰਗਤ ਜੀ, ਐਸੀ ਕਿਰਪਾ ਵਰਤਦੀ ਹੈ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਹ ਆਪ ਛੱਡਣੀ ਚਾਹੁੰਦਾ ਸੀ ਸ਼ਰਾਬ, ਪਰ ਉਹ ਬੇਵਸ ਸੀ, ਉਹ ਛੱਡ ਨਹੀਂ ਸੀ ਲੱਗ ਸਕਦਾ, ਕਿਉਂ ਸੀ ਕਿਉਂਕਿ ਉਸਨੂੰ ਲਤ ਲੱਗ ਗਈ ਸੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਜਿਵੇਂ ਬਾਬਾ ਜੀ ਨੇ ਉਸ ਨੂੰ ਬਚਨ ਕੀਤੇ ਸੀ ਕਿ ਇੱਕ ਪਾਠ ਸੁਖਮਨੀ ਸਾਹਿਬ ਦਾ ਰੋਜ਼ ਕਰਨਾ ਹੈ, ਸਤਿਗੁਰ ਅੱਗੇ ਗਲ ਵਿੱਚ ਸਰੋਪਾ ਸਾਹਿਬ ਪਾ ਕੇ ਅਰਦਾਸ ਬੇਨਤੀ ਕਰਨੀ ਹੈ ਕਿ ਬਾਬਾ ਜੀ ਮੇਰੀ ਸ਼ਰਾਬ ਛਡਾ ਦਿਓ, ਤਾਂ ਸਤਿਗੁਰ ਜੀ ਜ਼ਰੂਰ ਕਿਰਪਾ ਕਰਦੇ ਨੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਜੇ ਜੇ ਭਰਾ ਨਹੀਂ ਕਰ ਸਕਦੇ ਸਾਧ ਸੰਗਤ ਜੀ, ਤਾਂ ਭੈਣਾਂ ਇਹ ਕੰਮ ਜ਼ਰੂਰ ਕਰਨ ਆਪਣੇ ਘਰ ਵਾਲਿਆਂ ਦੀ ਸ਼ਰਾਬ ਛੁਡਾਉਣ ਵਾਸਤੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਜ਼ਰੂਰ ਕਿਰਪਾ ਕਰਨਗੇ। ਸਾਧ ਸੰਗਤ ਜੀ, ਤੁਸੀਂ ਸੱਚ ਨਹੀਂ ਮੰਨੋਗੇ, ਸਿਰਫ ਪੰਦਰਾਂ ਦਿਨ ਹੀ ਬੀਤੇ ਸੀ। ਸਾਧ ਸੰਗਤ ਜੀ, ਸਿਰਫ ਪੰਦਰਾਂ ਦਿਨ ਹੀ ਬੀਤੇ ਸੀ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਇਹੋ ਜਿਹੀ ਕਿਰਪਾ ਹੋਈ ਵਾਹਿਗੁਰੂ ਦੀ। ਸਾਧ ਸੰਗਤ ਜੀ, ਉਹ ਸ਼ਰਾਬ ਵੱਲ ਦੇਖਣਾ ਹੀ ਬੰਦ ਕਰ ਦਿੱਤਾ, ਛੱਡਣੀ ਤੇ ਬਹੁਤ ਦੂਰ ਦੀ ਗੱਲ ਸੀ। ਸਾਧ ਸੰਗਤ ਜੀ, ਪੰਦਰਾਂ ਦਿਨਾਂ ਬਾਅਦ ਵਾਹਿਗੁਰੂ ਨੇ ਐਸੀ ਕਿਰਪਾ ਕੀਤੀ ਸਾਧ ਸੰਗਤ ਜੀ, ਉਹ ਬਿਮਾਰ ਹੋ ਗਿਆ, ਉਸਨੂੰ ਬੁਖਾਰ ਚੜ੍ਹਨ ਲੱਗ ਗਿਆ, ਹੋਰ ਬਹੁਤ ਸਾਰੀਆਂ ਉਹਨੂੰ ਪ੍ਰੋਬਲਮ ਆ ਗਈਆਂ। ਸਾਧ ਸੰਗਤ ਜੀ, ਜਦੋਂ ਉਸਨੇ ਚੈੱਕਅਪ ਕਰਾਇਆ ਤਾਂ ਉਸਨੂੰ ਕਾਲਾ ਪੀਲੀਆ ਨਿਕਲਿਆ। ਸਾਧ ਸੰਗਤ ਜੀ, ਡਾਕਟਰ ਕਹਿੰਦੇ ਭਾਈ ਸ਼ਰਾਬ ਛੱਡ ਦੇ, ਨਹੀਂ ਤੇਰੀ ਜ਼ਿੰਦਗੀ ਨਹੀਂ ਰਹਿਣੀ। ਸਾਧ ਸੰਗਤ ਜੀ, ਉਹ ਵਾਹਿਗੁਰੂ ਨੇ ਬਸ ਉਹ ਤੋਂ ਸ਼ਰਾਬ ਛਡਾਉਣੀ ਸੀ, ਇੱਕ ਨਜ਼ਰੀਆ ਬਣਾਉਣਾ ਸੀ। ਸਾਧ ਸੰਗਤ ਜੀ, ਤਾਂ ਉਸਨੇ ਸ਼ਰਾਬ ਛੱਡ ਦਿੱਤੀ ਕਿ ਮੈਂ ਮਰ ਜਾਵਾਂਗਾ, ਜੇ ਮੈਂ ਮਰ ਗਿਆ ਮੇਰੇ ਟੱਬਰ ਦਾ ਕੀ ਹੋਵੇਗਾ, ਮੇਰਾ ਟੱਬਰ ਰੁਲ ਜਾਵੇਗਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਹਨੇ ਸ਼ਰਾਬ ਛੱਡ ਦਿੱਤੀ। ਤੇ ਸਾਧ ਸੰਗਤ ਜੀ, ਤੁਸੀਂ ਸੱਚ ਨਹੀਂ ਮੰਨੋਗੇ, ਉਹਦਾ ਮਹੀਨੇ ਵਿੱਚ ਕਾਲਾ ਪੀਲੀਆ ਵੀ ਠੀਕ ਹੋ ਗਿਆ। ਸਾਧ ਸੰਗਤ ਜੀ, ਇਹ ਸਿਰਫ ਗੁਰੂ ਨੇ ਵਿੱਧ ਬਣਾਈ ਸੀ ਉਹਦੀ ਸ਼ਰਾਬ ਛਡਾਉਣ ਦੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਸਿੱਖ ਕੀ ਕਰੋ ਦੂਰ ਮਤ ਮਲ ਹੀਰੇ, ਸਿੱਖ ਕੀ ਕਰੋ ਦੂਰ ਮਤ ਮਲ ਹੀਰੇ। ਸਾਧ ਸੰਗਤ ਜੀ, ਕਹਿੰਦੇ ਦੁਰਮਤ ਹੁੰਦਾ, ਮਾੜੀ ਮੱਤ, ਕਹਿੰਦਾ ਇਹੋ ਜਿਹੇ ਹੁੰਦੀਆਂ ਨਾ, ਜਿਸ ਟਾਈਮ ਆ ਜਾਂਦਾ ਨਾ ਸਿੱਖ, ਹੁਣ ਤੇਰੀ ਮਾੜੀ ਮੱਤ ਦੂਰ ਕਰਨ ਦੀ ਡਿਊਟੀ ਹੁਣ ਗੁਰੂ ਨੇ ਲੈ ਲਈ ਹੈ। ਤਾਂ ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਵਾਹਿਗੁਰੂ ਜੀ ਐਸੀ ਕਿਰਪਾ ਕਰਦੇ ਨੇ ਸਾਧ ਸੰਗਤ ਜੀ, ਜੋ ਵੀ ਉਸ ਦੇ ਵਿੱਚ ਔਗੁਣ ਹੁੰਦੇ ਨੇ ਉਹ ਵਾਹਿਗੁਰੂ ਜੀ ਪਤਾ ਨਹੀਂ ਲੱਗਦਾ ਕਿਵੇਂ ਸਾਧ ਸੰਗਤ ਜੀ ਵਾਹਿਗੁਰੂ ਜੀ ਕਿਰਪਾ ਕਰਦੇ ਨੇ ਕਿ ਬੰਦਾ ਇੱਕ ਛੋਟੇ ਕੰਮ ਨੂੰ ਵੱਡੇ ਕੰਮ ਤੱਕ ਸਾਧ ਸੰਗਤ ਜੀ ਵਾਹਿਗੁਰੂ ਜੀ ਸਭ ਕੁਝ ਛੁਡਾ ਦਿੰਦੇ ਨੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਸਿੱਖ ਕੀ ਗੁਰ ਦੁਰਮਤ ਮਲ ਹੀਰੇ, ਸਿੱਖ ਕੀ ਗੁਰ ਦੁਰਮਤ ਮਲ ਹੀਰੇ। ਸਾਧ ਸੰਗਤ ਜੀ, ਕਈ ਔਗੁਣ ਹੁੰਦੇ ਆ ਨਾ ਜਿਹੜੇ ਉਹ ਬੇਵਸ ਹੁੰਦੇ ਨੇ, ਪਰ ਹੱਥ ਤੇ ਹੱਥ ਧਰ ਕੇ ਨਾ ਬੈਠੋ, ਆਪਣੇ ਔਗੁਣ ਦੇ ਪ੍ਰਤੀ ਸੁਖਮਨੀ ਸਾਹਿਬ ਦਾ ਪਾਠ ਕਰੋ। ਸਤਿਗੁਰੂ ਜੀ ਆਪ ਕਿਰਪਾ ਕਰਦੇ ਨੇ ਔਗੁਣ ਕੱਢਣ ਦੀ। ਸਾਧ ਸੰਗਤ ਜੀ, ਕਈ ਵੀ ਔਗੁਣ ਤੇਰੇ ਵੱਸ ਨਹੀਂ, ਜਿਵੇਂ ਸਾਧ ਸੰਗਤ ਜੀ ਕਈਆਂ ਦੇ ਵਿੱਚ ਕ੍ਰੋਧ ਬਹੁਤ ਹੁੰਦਾ, ਹੰਕਾਰ ਬਹੁਤ ਹੁੰਦਾ, ਲੋਭ ਬਹੁਤ ਹੁੰਦਾ ਹੈ। ਸਾਧ ਸੰਗਤ ਜੀ, ਇਹ ਔਗੁਣ ਹੀ ਨੇ ਆਪਣੇ ਵਿੱਚ। ਸਾਧ ਸੰਗਤ ਜੀ, ਇੱਕ ਤਾਂ ਇਹ ਆਪਾਂ ਨੂੰ ਗੁਰੂ ਦੇ ਨੇੜੇ ਨਹੀਂ ਜਾਣ ਦਿੰਦੇ। ਸਾਧ ਸੰਗਤ ਜੀ, ਜਿੱਦਣ ਇਹ ਅਸੀਂ ਆਪਣੇ ਅੰਦਰੋਂ ਕੱਢ ਦਿੱਤੇ ਨਾ ਕਾਮ ਕ੍ਰੋਧ, ਸਾਧ ਸੰਗਤ ਜੀ ਹੰਕਾਰ, ਜਿਸ ਦਿਨ ਅਸੀਂ ਆਪਣੇ ਅੰਦਰੋਂ ਕੱਢ ਦਿੱਤੇ ਨਾ, ਤਾਂ ਸਾਧ ਸੰਗਤ ਜੀ ਉਸ ਦਿਨ ਅਸੀਂ ਵਾਹਿਗੁਰੂ ਦੇ ਨੇੜੇ ਹੋ ਜਾਵਾਂਗੇ, ਵਾਹਿਗੁਰੂ ਜੀ ਦੇ ਚਰਨਾਂ ਵਿੱਚ ਹੋ ਜਾਵਾਂਗੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਹ ਉਸ ਭਰਾ ਨੇ ਇਹ ਕੰਮ ਕੀਤਾ ਤਾਂ ਸਾਧ ਸੰਗਤ ਜੀ ਉਸਦੀ ਸ਼ਰਾਬ ਛੁੱਟ ਗਈ। ਸਾਧ ਸੰਗਤ ਜੀ, ਕਹਿੰਦੇ ਬ੍ਰਹਮ ਗਿਆਨੀਆਂ ਦੀਆਂ ਗੱਲਾਂ ਨੂੰ ਕੌਣ ਜਾਣ ਸਕਦਾ ਹੈ, ਉਹਨੂੰ ਤਾਂ ਸਾਰੇ ਬ੍ਰਹਮ ਦਾ ਗਿਆਨ ਹੁੰਦਾ ਹੈ। ਸਾਧ ਸੰਗਤ ਜੀ, ਤਾਂ ਇੱਕ ਬੰਦਾ ਕੀ ਚੀਜ਼ ਹੈ, ਉਹ ਤਾਂ ਬੰਦੇ ਦੇ ਮੱਥਾ ਫੜ ਕੇ ਦੱਸ ਦਿੰਦੇ ਨੇ ਕਿ ਇਹਦਾ ਅਗਲੇ ਪਲ ਵਿੱਚ ਇਸ ਦੇ ਨਾਲ ਕੀ ਹੋਣ ਵਾਲਾ ਹੈ।
ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਜੇ ਭੈਣਾਂ ਆਪਣੇ ਪਤੀ ਦੀਆਂ ਸ਼ਰਾਬ ਛਡਾਉਣਾ ਚਾਹੁੰਦੀਆਂ ਨੇ ਤਾਂ ਸਾਧ ਸੰਗਤ ਜੀ, ਤੁਸੀਂ ਇਸ ਵਿਧੀ ਦੇ ਨਾਲ ਰੋਜ਼ ਸਵੇਰੇ ਇਸ਼ਨਾਨ ਕਰਕੇ ਸਾਧ ਸੰਗਤ ਜੀ, ਸੁੱਚੇ ਕੱਪੜੇ ਪਾ ਕੇ ਵਾਹਿਗੁਰੂ ਜੀ ਅੱਗੇ ਸਾਧ ਸੰਗਤ ਜੀ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ। ਸਾਧ ਸੰਗਤ ਜੀ, ਰੋਜ਼ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ, ਇਕਾਗਰ ਚਿੱਤ ਹੋ ਕੇ ਵਾਹਿਗੁਰੂ ਜੀ ਦੇ ਨਾਲ ਧਿਆਨ ਧਰ ਕੇ ਸਾਧ ਸੰਗਤ ਜੀ ਤੁਸੀਂ ਪਾਠ ਕਰਨਾ ਹੈ। ਸਾਧ ਸੰਗਤ ਜੀ, ਫਿਰ ਤੁਸੀਂ ਗਲ ਦੇ ਵਿੱਚ ਸਰੋਪਾ ਸਾਹਿਬ ਪਾ ਕੇ ਅਰਦਾਸ ਕਰਨੀ ਹੈ ਕਿ ਸਤਿਗੁਰ ਜੀ, ਜੋ ਵੀ ਸਾਡੇ ਅੰਦਰ ਔਗੁਣ ਨੇ ਉਹਨਾਂ ਨੂੰ ਤੁਸੀਂ ਕੱਢਣਾ ਹੈ। ਤਾਂ ਸਾਧ ਸੰਗਤ ਜੀ, ਤੁਸੀਂ ਦੇਖੋਗੇ ਕਿੰਨੀ ਛੇਤੀ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਹੈ। ਸਾਧ ਸੰਗਤ ਜੀ, ਤੇ ਸੱਤਵੇਂ ਦਿਨ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ, ਤਾਂ ਦੇਖੋਗੇ ਦਿਨਾਂ ਵਿੱਚ ਹੀ ਸਾਧ ਸੰਗਤ ਜੀ ਤੁਸੀਂ ਸੁੱਖ ਸੁੱਖ ਪਾਓਗੇ। ਸਾਧ ਸੰਗਤ ਜੀ, ਇਹ ਸੀ ਭਾਈ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਅਤੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਸਾਧ ਸੰਗਤ ਜੀ, ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਕੋਈ ਗੁਰੂ ਵਾਲਾ ਬਣ ਸਕੇ, ਕੋਈ ਗੁਰੂ ਦੀ ਬਾਣੀ ਦਾ ਨਾਮ ਜਪ ਸਕੇ। ਸਾਧ ਸੰਗਤ ਜੀ, ਕਈ ਲੋਕ ਇੱਦਾਂ ਦੇ ਨੇ, ਜਦੋਂ ਕਿਸੇ ਨੂੰ ਵਾਹਿਗੁਰੂ ਜੀ ਤੇ ਵਿਸ਼ਵਾਸ ਨਹੀਂ ਨਾ ਹੁੰਦਾ ਸਾਧ ਸੰਗਤ ਜੀ, ਉਨੀ ਦੇਰ ਉਹ ਗੁਰੂ ਦੀ ਬਾਣੀ ਨਹੀਂ ਪੜ੍ਹਦੇ। ਜਿੰਨੀ ਦੇਰ ਵਾਹਿਗੁਰੂ ਜੀ ਪ੍ਰਤੱਖ ਨਹੀਂ ਨਾ ਦਿਖਾਉਂਦੇ ਉਸ ਨੂੰ ਸਾਧ ਸੰਗਤ ਜੀ, ਉਨੀ ਦੇਰ ਉਹਨਾਂ ਨੂੰ ਵਿਸ਼ਵਾਸ ਨਹੀਂ ਹੁੰਦਾ। ਸਾਧ ਸੰਗਤ ਜੀ, ਇਹ ਘਟਨਾ ਸਾਡੀ ਹੀ ਪਰਿਵਾਰ ਦੀ ਹੈ। ਸਾਧ ਸੰਗਤ ਜੀ, ਇਹ ਘਟਨਾ ਮੇਰੇ ਤਾਇਆ ਜੀ ਦੀ ਹੈ। ਸਾਧ ਸੰਗਤ ਜੀ, ਉਹਨਾਂ ਦੇ ਨਾਲ ਇਹ ਘਟਨਾ ਵਾਪਰੀ ਸੀ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਵੇਖ ਸਕੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।